ਮੇਰਾ ਨਾਮ ਮਲਕੀਤ ਵਰਮਾ ਜੀ ਮੈਂ ਢਾਰੀਵਾਲ ਦਾ ਢਾਰੀਵਾਲ ਦਾ ਵਸਨੀਕ ਆ ਟ੍ਰੈਫਿਕ ਦਾ ਇੰਨਾ ਮਾੜਾ ਹਾਲ ਜੇ ਕਿ ਇਹ ਕਿ ਜੇ ਰੋਜ਼ ਦੀ ਗੱਲ ਨਹੀਂ ਆ 2-3 ਸਾਲਾਂ ਤੋਂ ਵੇਖਦੇ ਆਂਦੇ ਆ ਟ੍ਰੈਫਿਕ ਤੇ ਦਿਨੋਂ ਦਿਨ ਬਹੁਤ ਮਾੜਾ ਹਾਲ ਆ ਨੀ ਕਿਨੇ ਕੇ ਬੱਚੇ ਜਿਹੜੇ ਸਕੂਲ ਟਾਈਮ ਤੇ ਆਉਂਦੇ ਨੇ ਬੱਸਾਂ ਵਿੱਚ ਤੇ ਵਿਚਾਰੇ ਉਹ ਪਿਆਸੇ ਤੇ ਉਹ ਇਦਾਂ ਹੀ ਪਰੇਸ਼ਾਨ ਹੋ ਗਏ ਬੱਸਾਂ ਵਿੱਚ ਦਰਮੀਆਂ ਨਾ ਬੁਰਾ ਹਾਲ ਤੇ ਇੰਨਾ ਮਾੜਾ ਹਾਲ ਆ ਟ੍ਰੈਫਿਕ ਦਾ ਕਿ ਇੱਥੇ ਵੇਖੀਦਾ ਕਿ ਪੰਜ ਪੰਜ ਮਿੰਟ ਬਾਅਦ ਲੜਾਈਆਂ ਹੋਉਂਦੀਆਂ ਕੋਈ ਟੈਂਪੂ ਵਾਲਾ ਕੋਈ ਬੱਸ ਵਾਲਾ ਆਪਸ ਵਿੱਚ ਲੜਦਾ ਰਹਿਆ ਵਾ ਸਕੂਲ ਦੀ ਬੱਸਾਂ ਖੋਤੀਆਂ ਜਾਂਦਾ ਪਾ ਲਗਾ ਸਕੂਲ ਦੀਆਂ ਬੱਸਾਂ ਖੋਤੀਆਂ ਪਾ ਜੀ ਇੱਥੇ ਸਕੂਲ ਦੇ ਟਾਈਮ ਤੇ ਮੇਰੀ ਪ੍ਰਸ਼ਾਸਨ ਅਗੇ ਬੇਨਤੀ ਆ ਕਿ ਸਕੂਲ ਦੇ ਟਾਈਮ ਤੇ ਮੁਲਾਜ਼ਮ ਹੋਣੇ ਚਾਹੀਦੇ ਚੌਂਕ ਵਿੱਚ ਤਾਂ ਜੋ ਬੱਚੇ ਪਰੇਸ਼ਾਨ ਨਾ ਹੋਣ ਤੇ ਜਦੋਂ ਵੀ ਇੱਥੇ ਕੋਈ ਸਕੂਲ ਟਾਈਮ ਤੇ ਛੁੱਟੀ ਹੁੰਦੀ ਆ ਤੇ ਕੋਈ ਮੁਲਾਜ਼ਮ ਨਹੀਂ ਹੁੰਦਾ ਕਿਉਂਕਿ ਕੋਈ ਮੁਲਾਜ਼ਮ ਨਾ ਹੋਣ ਕਰਕੇ ਤੇ ਆਪਸ ਵਿੱਚ ਲੜਦਾ ਹੁੰਦੀਆਂ ਤੇ ਲੋਕੀਂ ਛਾਂਦੇ ਕੋਲੋਂ ਕਿ ਚਲੋ ਛੱਡੋ ਆ ਕੇ ਹੈ ਤੇ ਇਸੇ ਤਰ੍ਹਾਂ ਹੀ ਪਰੇਸ਼ਾਨੀ ਹੁੰਦੀ ਹੈ ਸਾਰੇ ਲੋਕਾਂ ਨੂੰ ਮੇਰੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਸਕੂਲ ਦੇ ਟਾਈਮ ਤੇ ਮੁਲਾਜ਼ਮ ਜ਼ਰੂਰ ਹੋਣੇ ਚਾਹੀਦੇ ਕਿਸੇ ਕਾਰਜ ਨੂੰ ਆ ਬੁਲ ਮਕੰਦ ਤੋਂ ਕਰਵਾਉਣਾ ਭਾਬਾ ਖੁਸ਼ਹਾਲੀ ਦੇ ਇਸ ਤਰ੍ਹਾਂ ਦੇ ਵੀ ਕਰਵਾਉਣਾ ਚਾਹਜ ਕੀ ਹਾਲ ਹੈ ਕਸਟਮ ਜੁਨੀ ਬਸਾਰੀ ਸਕੂਲ ਤੋਂ ਆ ਰਹੀਆਂ ਨੇ ਇੱਧਰੋਂ ਆ ਰਹੀਆਂ ਨੇ ਇੱਧਰੋਂ ਆ ਰਹੀਆਂ ਨੇ ਪਰ ਸਰਕਾਰ ਕਹਿੰਦੀ ਪਹਿਲਾਂ ਵੀ ਬੇਨਤੀ ਕਰ ਦਿੱਤੀ ਉਹ ਕਿ ਜਦੋਂ ਸਕੂਲ ਟਾਈਮ ਫਟਵੇਂ ਵੀ ਕੋਈ ਨਾ ਕੋਈ ਟਰੱਡ ਪੁੱਛ ਕਰਮ ਚੱਲ ਰਿਹਾ ਹੋਇਆ ਨੀਂ ਕਿ ਬੱਚੇ ਵੇਖਿਆ ਗੱਡੀਆਂ ਵਿੱਚ ਬਹੁਤ ਖੱਦਰ ਖੜੇ ਹੋ ਰਹੀਆਂ ਹੈ ਉਹ ਹਰ ਰੋਜ਼ ਉਹੀ ਵਾਲਾ ਟ੍ਰਾਫਿਕ ਲਗਾ ਕੋਈ ਸਰਪਾਲ ਦੇ ਉੱਪਰ ਕੋਈ ਨਾ ਸੱਭੀ ਹੋ ਰਿਹਾ ਮੇਰੀ ਬੀਟੀ ਅਖਿਰਕੋ ਸਰਕਾਰ ਦੀ ਕਿ ਪੁਲਿਸ ਕਿਰਪਾ ਕਰਕੇ ਇਸ ਨੂੰ ਹੱਲ ਕਰੇਗਾ ਕਿ ਬੱਚੇ ਸਕੂਲ ਆ ਰਹੇ ਹਨ ਟ੍ਰਾਫਿਕ ਦੇ ਵਿੱਚ ਕੋਈ ਦੇ ਤਾਂ ਨਾ ਸਿਆ ਡਰਵਾ ਕਿਉਂ ਹੋ ਗਿਆ ਕਿ ਜੇ ਬੱਚਾ ਨਹੀਂ ਆ ਰਿਹਾ ਸਕੂਲ ਨਹੀਂ ਸਕੂਲ ਆ ਰਹੇ ਨਾ ਉਧਰ ਜਾ ਰਹੇ ਹਨ ਕੋਈ ਉਧਰ ਜਾ ਰਿਹਾ ਹੈ ਰਿਪੋਰਟ ਕਰਨ ਕਾਫੀ ਹੱਦ ਤੱਕ ਬੇਕੀ ਚੁੱਕੀ ਆ ਕਿ ਸਕੂਲ ਟਾਈਮ ਤੇ ਕੋਈ ਨਾ ਕੋਈ ਕੋਚੀ ਕਰਮਚਾਰੀ ਹੋਵੇ ਤਾਂ ਉਹ ਟ੍ਰੈਫਿਕ ਨੂੰ ਹੱਲ ਕੀਤਾ ਜਾ ਸਕਦਾ ਉਹ ਦਰਵਾਜ਼ਾ ਚੌਂਕ ਦੇ ਇੱਥੇ ਦਿਨ ਭਰ ਕਾਫੀ